ਮੈਂ ਚਰਨਜੀਤ ਸਿੰਘ, ਦੋ ਹਜ਼ਾਰ ਤੇਰਾਂ ਬੈਚ ਆਈਪੀਐਸ, ਬਤੌਰ ਅੰਮ੍ਰਿਤਸਰ ਦਿਹਾਤੀ ਮੇਰੀ ਅਪਾਇੰਟਮੈਂਟ ਹੋਈ ਹੈ ਤੇ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਪੰਜਾਬ ਸਰਕਾਰ ਦਾ, ਸਾਡੇ ਡੀਜੀਪੀ ਸਾਹਿਬ ਦਾ ਕਿ ਗੁਰੂ ਨਗਰੀ 'ਚ ਮੈਨੂੰ ਸੇਵਾ ਕਰਨ ਦਾ ਮੌਕਾ ਮਿਲਿਆ। ਤੇ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਉਹ ਪੁਲਿਸ ਦੀ ਪੂਰੀ ਜਿਹੜੀ ਹੈ ਸਪੋਰਟ ਕਰਨ। ਅਸੀਂ ਵੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਜਿਹੜਾ ਪੁਲਿਸਿੰਗ ਹੈ ਉਹ ਕੀਤੀ ਜਾਵੇ, ਮਾੜੇ ਅਨਸਰਾਂ ਨੂੰ ਨੱਥ ਪਾਈ ਜਾਵੇ। ਡਰੱਗ ਮੈਨੇਸ ਜਿਹੜਾ ਹੈ, ਡਰੱਗ ਦੇ ਖਿਲਾਫ ਜਿਹੜੀ ਸਾਡੀ ਮੁਹਿੰਮ ਹੈ, ਅਸੀਂ ਉਹਨੂੰ ਵੱਡੇ ਪੱਧਰ ਤੇ ਲਿਜਾਣ ਦੀ ਪੂਰੀ ਪਲੈਨਿੰਗ ਕੀਤੀ ਹੋਈ ਹੈ, ਪਲਾਨ ਬਣ ਰਿਹਾ ਹੈ ਤੇ ਪ੍ਰੀਵੈਂਸ਼ਨ, ਐਨਫੋਰਸਮੈਂਟ ਤੇ ਡਿਟੈਕਸ਼ਨ, ਅਸੀਂ ਤਿੰਨੇ ਜਿਹੜੇ ਪਹਿਲੂ ਨੇ ਡਰੱਗ ਨੂੰ ਕਾਬੂ ਕਰਨ ਦੇ, ਅਸੀਂ ਉਹਨਾਂ ਤੇ ਕੰਮ ਕਰ ਰਹੇ ਹਾਂ। ਇਸ ਤੋਂ ਇਲਾਵਾ ਜਿਹੜਾ ਗੈਂਗਸਟਰ ਤੇ ਐਂਟੀ ਟੈਰਰਿਜ਼ਮ ਫਰੰਟ ਹੈ, ਉਸ ਤੇ ਜਿੰਨੇ ਵੀ ਸਾਡੀ ਟੀਮਾਂ ਨੇ, ਅ, ਸਾਡੀ ਮੀਟਿੰਗਸ ਹੋਈਆਂ ਨੇ ਡੀਆਈਜੀ ਸਾਹਿਬ ਦੀ ਰਹਿਨੁਮਾਈ 'ਚ, ਅਸੀਂ ਉਹ ਤੇ ਹੋਰ ਜਿਹੜਾ ਹੈ ਚੰਗਾ ਵਰਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਤੋਂ ਇਲਾਵਾ ਪੰਦਰਾਂ ਅਗਸਤ ਆ ਰਹੀ ਹੈ, ਅਸੀਂ ਆਪਣੇ ਜਿਹੜੀ ਚੈਕਿੰਗ ਹੈ ਤੇ ਨਾਕਾਬੰਦੀ ਹੈ, ਉਹਨੂੰ ਅਸੀਂ ਦਰੁਸਤ ਕੀਤਾ ਹੈ। ਅ, ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਰੂਰਲ ਏਰੀਆ ਦੇ ਵਿੱਚ ਵੀ ਜਿਹੜੇ ਹੈ ਨਾਕੇ, ਉਹਨਾਂ ਦੀ ਸੰਖਿਆ ਵਧਾਈ ਜਾਏਗੀ। ਇਸ ਤੋਂ ਇਲਾਵਾ ਰੂਟੀਨ ਦੀ ਜਿਹੜੀ ਵਹੀਕਲ ਚੈੱਕ ਚੈਕਿੰਗ ਹੈ, ਉਹ ਵਧਾਈ ਜਾਏਗੀ। ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਜੇ ਮਾੜੇ ਅਨਸਰਾਂ ਦਾ ਕਿਸੇ ਨੂੰ ਕੋਈ ਇਨਫੋਰਮੇਸ਼ਨ ਦੇਣੀ ਹੈ, ਉਹ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਉਹਨਾਂ ਦੀ ਅਨਾਨਿਮਿਟੀ ਜਿਹੜੀ ਹੈ ਉਸ ਉਹ ਅਸੀਂ ਜਿਹੜੀ ਹੈ ਆਪਣੇ ਕੋਲ ਰੱਖਾਂਗੇ, ਅ, ਉਹਨੂੰ ਡਿਸਕਲੋਜ਼ ਨਹੀਂ ਕੀਤਾ ਜਾਏਗਾ। ਤੇ ਸਮਾਜ ਨੂੰ ਅਸੀਂ ਜਿਹੜਾ ਹੈ ਅ, ਉਹਦਾ ਇੱਕ ਹਿੱਸਾ ਬਣ ਕੇ, ਚੰਗੇ ਨਾਗਰਿਕ ਹੋਣ ਦੇ ਨਾਤੇ ਪੁਲਿਸ ਦੇ ਨਾਲ ਜੇ ਕੋਈ ਇਨਫੋਰਮੇਸ਼ਨ ਸਾਂਝੀ ਕਰਨਾ ਚਾਹੁੰਦਾ ਹੈ ਤਾਂ ਉਹਨੂੰ ਜ਼ਰੂਰ ਕਰਨੀ ਚਾਹੀਦੀ ਹੈ। ਇਸ ਤੋਂ ਇਲਾਵਾ ਜਿਹੜਾ day to day law and order the problems ਹੈਗੀਆਂ, ਅਸੀਂ ਉਹਨਾਂ ਤੇ ਵੀ ਫੋਕਸ ਕਰ ਰਹੇ ਹਾਂ। ਅ, ਜੋ ਛੋਟੀ ਛੋਟੀ ਚੀਜ਼ਾਂ ਕਰਕੇ ਕਈ ਵਾਰ ਇਰੀਟੈਂਟਸ ਹੁੰਦੇ ਨੇ, ਅਸੀਂ ਉਹਨਾਂ ਨੂੰ ਅ, ਖਤਮ ਕਰਕੇ ਮੀਟਿੰਗਸ ਦੇ ਜ਼ਰੀਏ ਜਿਹੜਾ ਹੈ ਉਹ ਵੀ ਅਸੀਂ ਉਸ ਤੇ ਵੀ ਪੂਰਾ ਜਿਹੜਾ ਹੈ ਕੰਮ ਕਰ ਰਹੇ ਹਾਂ।